ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੂਰੀ ਟਰਾਲੀ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ ਤੇ ਨਾਲ ਟਰੈਕਟਰ ਦੀ ਵੀਡੀਓ ਸਾਂਝੀ ਕਰਾਂਗੇ ਵੀ ਕਿਹੜਾ ਕਿਹੜਾ ਸਮਾਨ ਅਸੀਂ ਟਰਾਲੀ ਦੇ ਵਿੱਚ ਸ੍ਰੀ ਹਜ਼ੂਰ ਸਾਹਿਬ ਨੰਦੇੜ ਦਾ ਜਾਣ ਵਾਸਤੇ ਅਸੀਂ ਫਿੱਟ ਕੀਤਾ ਵਾ। ਤੇ ਆਹ ਲਾਏ ਮਗਰ ਝੰਡੇ ਤੇ ਇੱਧਰ ਮਗਰ ਪੌੜੀ ਲਾਈ ਹੋਈ ਚੜ੍ਹਨ ਵਾਸਤੇ। ਤੇ ਆਹ ਜਿਹੜਾ ਕੋਈ ਵੀ ਸਮਾਨ ਡਿੱਗਣ ਡੁੱਗਣ ਤੋਂ ਜਾਂ ਵੀ ਉੱਥੇ ਵੀ ਇੱਥੇ ਪਾਣੀ ਵਾਲਾ ਡਰਮ ਰੱਖਣਾ ਵਾ ਇੱਧਰਲੇ ਪਾਸੇ, ਤੇ ਆਹ ਥੱਲੜੇ ਪਾਸੇ ਆ ਸਪਰਿੰਗ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਆ ਉੱਤੇ ਫੱਟੇ ਫੁੱਟੇ ਸਾਰੇ ਫਿੱਟ ਕੀਤੇ ਪਏ ਆ। ਇੱਧਰ ਗੱਦੇ ਗੁੱਦੇ ਸਭ ਕੁਝ ਤਿਆਰ ਆ। ਤੇ ਨਾ ਪੁੱਤ ਹਿਲਤਾ ਨਾ ਕਰੋ। ਤੇ ਇੱਧਰ ਆ ਸ਼ੂ ਸ਼ਾ ਸਾਰੇ ਕੁਛ, ਲਾਈਟਾਂ ਲਾਈਟਾਂ ਲੂਟਾਂ ਸਭ ਕੁਝ ਲੱਗਿਆ ਹੋਇਆ ਵਾ। ਤੇ ਨਾਲ ਆ ਪਲੱਗ ਪਲੁੱਗ ਫਿਟਿੰਗ ਕੀਤੀ ਪਈ ਆ ਤੇ ਸਰਾਣੇ ਸਰੂਣੇ ਸਭ ਕੁਝ ਓਕੇ ਆ, ਡਨ ਆ। ਤੇ ਬਾਕੀ ਆ ਜਾਓ, ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ ਵੀ ਕੀ ਕੁਛ ਹੈਗਾ। ਤੁਸੀਂ ਟਰਾਲੀ ਦੀ ਵੀਡੀਓ ਪੂਰੀ ਦੇਖ ਸਕਦੇ ਹੋ। ਬਹੁਤ ਆ ਸਪਰਿੰਗ ਤੁਸੀਂ ਚੈੱਕ ਕਰੋ ਕਰਾਂ ਦੀ, ਥੱਲੇ ਤੇ ਲਾਏ ਹੋਏ ਆ ਸਪਰਿੰਗ।
ਉਹ ਵੇਖ, ਕਰੰਟ ਆ ਗਿਆ ਇਧਰ।
ਤੇ ਆ ਬਾਕੀ ਤੁਸੀਂ ਚੈੱਕ ਕਰ ਸਕਦੇ ਆ, ਉੱਪਰ ਜਿਹੜਾ ਫੱਟਾ ਲਾਇਆ ਹੋਇਆ ਵਾ, ਇਹਦੇ ਉੱਤੇ ਅਸੀਂ ਸਮਾਨ ਰੱਖਣ ਵਾਸਤੇ ਲਾਇਆ ਹੋਇਆ ਵਾ ਜਗਾੜਮੈਂਟ। ਇਹਦੇ ਉੱਤੇ ਅਸੀਂ ਬੈਗ ਰੱਖਣਾ ਆ। ਤੇ ਆ ਮੂਹਰੇ ਜਿਹੜਾ ਸਮਾਨ ਵਾਸਤੇ ਜਿਹੜਾ ਹੈਗਾ ਵਾ ਵੀ ਜਿਹੜਾ ਜਿਹੜਾ ਸਮਾਨ ਅਸੀਂ ਲੈ ਕੇ ਜਾਣਾ। ਇੱਧਰ ਭਰਾ ਕਰ ਰਹੇ ਆ ਇਨਵਰਟਰ ਫਿੱਟ ਤੇ ਆਹ ਲਾਈ ਹੋਈ ਉੱਤੇ ਲੜੀ ਲਾਈ ਹੋਈ ਆ ਤੇ ਇੱਧਰ ਪਲੱਗ ਲਾਏ ਹੋਏ ਆ। ਤੇ ਇਹਦੇ ਉੱਤੇ ਜਿਹੜੀ ਹੋਰ ਇੱਕ ਚੀਜ਼ ਦੱਸਦੇ ਆ ਤੁਹਾਨੂੰ ਖਾਸ, ਜਿਹੜੇ ਭਰਾ ਵੀ ਜਾ ਰਹੇ ਆ, ਮਗਰ ਆ ਜਿਹੜੇ ਆ ਸਾਡੇ ਆ ਝੰਡੇ ਲਾਏ ਹੋਏ ਆ ਟਰਾਲੀ ਦੇ ਮਗਰ। ਤੇ ਆਹ ਜਿਹੜੀਆਂ ਉੱਤੇ ਜਿਹੜੀਆਂ ਤੁਸੀਂ ਵੇਖ ਸਕਦੇ ਆ, ਇਹ ਜ਼ਰੂਰ ਭਰਾ ਜਿਹੜੇ ਵੀ ਭਰਾ ਸ੍ਰੀ ਹਜ਼ੂਰ ਸਾਹਿਬ ਨੰਦੇੜ ਦੀ ਯਾਤਰਾ ਕਰਨ ਜਾ ਰਹੇ ਆ, ਇਹ ਜ਼ਰੂਰ ਖਿਆਲ ਰੱਖਿਓ। ਇੱਕ ਸਾਡਾ ਪਹਿਲਾਂ ਜਿਹੜਾ ਆਪਣਾ ਤਰਪਾਲ ਪਾਈ ਹੋਈ ਆ ਥੱਲੇ, ਪਾਣੀ ਵਾਲਾ ਜਿਹੜਾ ਪੇਪਰ ਪਾਇਆ ਹੋਇਆ ਵਾ, ਕਿਉਂਕਿ ਮੀਂਹ ਦੀ ਉੱਥੇ ਕਈ ਵਾਰੀ ਬਹੁਤ ਸਮੱਸਿਆ ਹੁੰਦੀ ਆ ਤੇ ਮੀਂਹ ਕਈ ਵਾਰੀ ਜ਼ਿਆਦਾ ਆਉਂਦਾ ਵਾ ਤੇ ਕਈ ਵਾਰੀ ਉੱਤੋਂ ਮੁੜ ਕੇ ਛੱਤ ਚੋਣ ਲੱਗ ਜਾਂਦੀ ਆ। ਤੇ ਪਹਿਲਾਂ ਸਾਡੀ ਇੱਕ ਆਹ ਤਰਪਾਲ ਪਾਈ ਹੋਈ ਆ, ਜਿਹੜੀ ਆ ਪਾਣੀ ਵਾਲੀ ਪੇਪਰ ਜਿਹੜਾ ਬਹੁਤ ਮੋਟਾ ਪਾਇਆ ਹੋਇਆ ਵਾ ਇੱਕ। ਉਸ ਤੋਂ ਬਾਅਦ ਇੱਕ ਸਾਡਾ ਆਹ ਜਿਹੜਾ ਪੀਲਾ ਜਿਹੜਾ ਪੇਪਰ ਪਾਇਆ ਹੋਇਆ ਇੱਕ ਇਹ ਆ ਦੋ, ਤੇ ਇੱਕ ਉੱਤੋਂ ਦੀ ਆ ਸਾਡੇ ਜਿਹੜਾ ਹੈਗੀ ਤਰਪਾਲ ਤੇ ਇਹ ਪਾਈ ਹੋਈ ਆ। ਤੇ ਇੱਕ ਨਾਲ ਭਰਾ ਬਣ ਕੇ ਜ਼ਰੂਰ ਵੀ ਜਿੰਨੇ ਵੀ ਭਰਾ ਜਾ ਰਹੇ ਆ ਸ੍ਰੀ ਹਜ਼ੂਰ ਸਾਹਿਬ ਨੰਦੇੜ ਟਰਾਲੀ ਟਰੈਕਟਰ ਤੇ, ਉਹ ਨਾ ਇੱਕ ਚੀਜ਼ ਜ਼ਰੂਰ ਧਿਆਨ ਰੱਖਿਓ ਵੀ ਨਾਲ ਆਪਣੀ ਤਰਪਾਲ ਅਲੱਗ ਜ਼ਰੂਰ ਲੈ ਕੇ ਜਾਇਓ। ਕਈ ਵਾਰੀ ਰਸਤੇ ਦੇ ਵਿੱਚ ਪ੍ਰਸ਼ਾਦਾ ਪਾਣੀ ਬਣਾਉਣਾ ਹੁੰਦਾ ਵਾ, ਉਦੋਂ ਬਹੁਤ ਔਖਾ ਹੁੰਦਾ ਵਾ। ਤੇ ਇੱਧਰ ਨਾਲ ਭੱਠੀਆਂ ਭੁੱਠੀਆਂ ਸਾਰੀਆਂ ਰੈਡੀ ਕਰੀ ਜਾਂਦੇ ਭਰਾ। ਇਹਦੇ ਟਰਾਲਾ ਸਾਡਾ ਤਕਰੀਬਨ ਤਿਆਰ ਹੋ ਚੁੱਕਿਆ ਵਾ। ਤੇ ਤੁਸੀਂ ਵੀ ਜ਼ਰੂਰ ਉੱਪਰਲਾ ਜ਼ਰੂਰ ਬੰਦੋਬਸਤ ਪੱਕਾ ਕਰਕੇ ਲੈ ਕੇ ਜਾਇਆ ਕਰੋ, ਵੀ ਇਹ ਨਹੀਂ ਹੈਗਾ ਵੀ ਇੱਕ ਤਰਪਾਲ ਵੱਲ ਇਕੱਲੀ ਪਾ ਕੇ ਤੁਸੀਂ ਲੈ ਜਾਇਆ ਕਰੋ। ਇਹ ਚੀਜ਼ ਜ਼ਰੂਰ ਧਿਆਨ ਰੱਖਿਓ। ਤੇ ਬਾਕੀ ਜਿਹੜਾ ਜਿਹੜਾ ਟਰੈਕਟਰ ਅਸੀਂ ਜਿਹੜਾ ਤਿਆਰ ਕੀਤਾ ਵਾ, ਇੱਕ ਤਾਂ ਇਹਦੇ ਟਾਇਰ ਨਵੇਂ ਪਵਾਏ ਹੋਏ ਆ ਤੇ ਇੱਕ ਅਸੀਂ ਆਹ ਮਗਰਾੜ ਨਵਾਂ ਲਵਾਇਆ ਸੀਗਾ। ਤੇ ਇੱਕ ਚੀਜ਼ ਹੋਰ ਤੁਹਾਨੂੰ ਖਾਸ ਦੱਸਦੇ ਆ ਇਹਦੇ ਵਿੱਚ ਵੀ ਜਿੰਨੇ ਵੀ ਭਰਾ ਜਾ ਰਹੇ ਆ ਯਾਤਰਾ ਦੇ, ਇੱਧਰ ਮੂਹਰੇ ਝੰਡੇ ਲਾਏ ਹੋਏ ਆ। ਟਰੈਕਟਰ ਤੁਸੀਂ ਦੇਖ ਸਕਦੇ ਆ ਸਾਡਾ ਸਵਰਾਜ ਅੱਠ ਸੌ ਪਚਵੰਜਾ।
ਤੇ ਇੱਕ ਜ਼ਰੂ ਇੱਕ ਚੀਜ਼ ਜ਼ਰੂਰ ਧਿਆਨ ਰੱਖਿਓ ਭਰਾ ਬਣ ਕੇ, ਤੇ ਆਹ ਜਿਹੜੀਆਂ ਸਾਈਡਾਂ 'ਤੇ ਚੀਜ਼ਾਂ ਜ਼ਰੂਰ ਬਣਾ ਕੇ ਲੈ ਕੇ ਜਾਇਓ, ਆਹ ਜਿਹੜੀਆਂ ਬਣੀਆਂ ਹੋਈਆਂ ਵਾ, ਕਿਉਂਕਿ ਵੀ ਇਹ ਚੀਜ਼ ਦੀ ਬਹੁਤ ਜ਼ਿਆਦਾ ਸੇਫਟੀ ਆ। ਕਈ ਵਾਰੀ ਬੰਦੇ ਦੀ ਜਾਂ ਸਾਈਡ 'ਤੇ ਬੰਦਾ ਬੈਠਾ ਹੁੰਦਾ, ਅੱਖ ਉੱਖ ਲੱਗ ਜੇ ਵੀ ਪਾਸੇ ਆਸੇ ਡਿੱਗਣ ਤੋਂ ਬਹੁਤ ਬਚਾਅ ਕਰਦਾ ਵਾ ਇਹ। ਤੇ ਪਰਲੇ ਪਾਸੇ ਵੀ ਇਹ ਸਾਡਾ ਲੱਗਾ ਹੋਇਆ ਵਾ, ਆਹ ਤੁਸੀਂ ਦੇਖ ਸਕਦੇ ਆ। ਤੇ ਟਰੈਕਟਰ ਦੇ ਟਾਇਰ ਵੀ ਨਵੇਂ ਪਵਾਏ ਹੋਏ ਆ। ਤੇ ਟਾਇਰ ਵੀ ਕੋਈ ਜ਼ਿਆਦਾ ਨਹੀਂ ਇਹਦੇ ਘਸਦੇ ਹੈਗੇ, ਟਾਇਰ ਤਾਂ ਵੱਧ ਤੋਂ ਵੱਧ ਪੰਜ ਪਰਸੈਂਟ ਹੱਦ ਘਸਦੇ ਆ। ਵੀ ਜਿੰਨੇ ਵੀ ਭਰਾ ਜਿਹੜੇ ਜਾ ਰਹੇ ਯਾਤਰਾ 'ਤੇ, ਕਈਆਂ ਭਰਾਵਾਂ ਨੂੰ ਆਏਂ ਹੋਊਗਾ ਵੀ ਟਾਇਰ ਬਹੁਤ ਜ਼ਿਆਦਾ ਘਸਦੇ ਆ, ਟਾਇਰ ਵੀ ਜਮਾਂ ਨੋਰਮਲ ਘਸਦੇ ਆ। ਤੇ ਬਾਕੀ ਆ ਤੁਸੀਂ ਇੱਧਰ ਟਰੈਕਟਰ ਸਾਡਾ ਪੂਰਾ ਤਿਆਰ ਖੜ੍ਹਾ ਵਾ ਝੋਟਾ। ਤੇ ਬਾਕੀ ਨਾਲ ਦੀ ਨਾਲ ਸਾਰੇ ਭਰਾਵਾਂ ਨੂੰ ਦਰਸ਼ਨ ਵੀ ਕਰਵਾਉਂਦੇ ਰਵਾਂਗੇ ਗੁਰਦੁਆਰਾ ਸਾਹਿਬ ਦੇ। ਤੇ ਨਾਲ ਦੀ ਨਾਲ ਇੱਕ ਵੀਡੀਓ ਵੀ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਭੈਣ ਭਰਾਵਾਂ ਤੱਕ ਵੀਡੀਓ ਪਹੁੰਚਦੀ ਹੋ ਜੇ। ਤੇ ਨਾਲ ਦੀ ਨਾਲ ਸਾਰੇ ਭੈਣ ਭਰਾਵਾਂ ਦੇ ਦਰਸ਼ਨ ਵੀ ਜ਼ਰੂਰ ਕਰਾਵਾਂਗੇ ਤੇ ਆਪਣੇ ਪੇਜ ਨੂੰ ਫੋਲੋ ਵੀ ਕਰ ਲਿਓ। ਤੇ ਆਪਣੀ ਜਿਹੜੀ ਪੂਰੀ ਵੀਡੀਓ ਫੁੱਲ ਸੀਗੀ। ਬਾਕੀ ਜਿਹੜਾ ਹੋਰ ਖਾਣ ਪੀਣ ਵਾਲਾ ਜਿਹੜਾ ਸਮਾਨ ਅਸੀਂ ਲੈ ਕੇ ਚੱਲੇ, ਉਹਦੀ ਵੀਡੀਓ ਵੀ ਇੱਕ ਤੁਹਾਡੇ ਨਾਲ ਜਲਦੀ ਸਾਂਝੀ ਕਰਦੇ ਹਾਂ।